ਐਕਸੀਅਨਸ ਆਫ ਹੋ ਗਏ ਐਕਸੀਅਨਸ ਆਫ ਕੇ ਅਹੀਂ ਉਹਨਾਂ ਨੂੰ ਸਾਫ ਪਿਆ ਕਿ ਜੇ ਤੁਸੀਂ ਨਹੀਂ ਦੇ ਸਕਦੇ ਕੋਈ ਰੂਲ ਹੈਗਾ ਵੀ ਨਹੀਂ ਦੇ ਸਕਦੇ ਪਾਣੀ ਵੈਸੇ ਤੇ ਕੋਈ ਰੂਲ ਨਹੀਂ ਕਿਉਂਕਿ ਜਿਹੜੀ ਪਹਿਲੀ ਨਾਨ ਲੱਗਦੀ ਹੈ ਸੂਏ ਦੇ ਉਹਨੂੰ ਪਾਣੀ ਦੇਣਾ ਚਾਹੀਦਾ ਮਹਿਰ ਦੇ ਨਾਲ ਜਿਹੜੀ ਲੱਗਦੀ ਹੈ 28 ਤਰੀਕ ਤੱਕ ਤਾਂ ਇਹਨਾਂ ਨੂੰ ਟਾਈਮ ਦਿੱਤਾ ਵੀ 28 ਤੱਕ ਤੁਸੀਂ ਕੁਛ ਨਾ ਕੁਛ ਇਹਨਾਂ ਦਾ ਕਰੋ ਪਰ ਉਹਦੇ ਵਿੱਚ ਵੀ ਸਾਡੇ ਨੂੰ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕੋਈ ਗੱਲ ਨਹੀਂ ਜੇ ਸੀਐਡੀ ਵਾਲੇ ਸਾਡੇ ਕੋਲ ਮੰਨ ਲੈਂਦੇ ਨੇ ਆ ਦੇ ਦੋ ਉੱਪਰ ਭੇਜ ਦਿੰਦੇ ਆ ਪਤਾ ਨਹੀਂ ਉੱਪਰ ਕਿੱਥੇ ਜਾਂਦੀ ਹੈ ਸਾਨੂੰ ਤੇ ਪਤਾ ਨਹੀਂ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਲੈ ਆ ਕਿ ਭਗਵਾਨ ਤਬਾਹ ਸਾਹਿਬ ਤੱਕ ਗੱਲ ਕਿਉਂ ਨਹੀਂ ਪਹੁੰਚ ਰਹੀ ਸਾਡੀ ਅਸੀਂ ਇਹ ਪਹੁੰਚਾਉਣਾ ਚਾਹੁੰਦੇ ਹਾਂ ਉੱਥੇ ਮਾੜੀ ਜਿਹੀ ਪ੍ਰੈਸ ਕਾਨਫਰੰਸ ਦੀ ਟੀਮ ਇੱਥੇ ਵੀ ਜਿਹੜਾ ਫਿਰ ਨਾ ਤੇ ਮੈਂ ਸਾਰੇ ਪ੍ਰੈਸ ਵਾਰੇ ਮਿੱਤਰਾਂ ਦਾ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਜਿਹੜੇ ਇੱਥੇ ਆਏ ਜਿਹੜੇ ਸਾਡੀ ਆਵਾਜ਼ ਨੂੰ ਦੂਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਜ ਇੱਥੇ ਜਿਹੜਾ ਸਾਡਾ ਮਕਸਦ ਹੈ ਕਿ ਪਰਮਜੀਤ ਕੋ ਪਰਮਜੀਤ ਕੌਰ ਇਹ ਜਿਹੜੇ ਇਹਨਾਂ ਦੀ ਪੰਜ ਕਿੱਲੇ ਪੈਲੀ ਹੈ ਪਿੰਡ ਬਰੀਾਰ ਹਰਪੁਰੇ ਦੇ ਲਾਗੇ ਜ਼ਿਲ੍ਹਾ ਗਰਦਾਸਪੁਰ ਸੇ ਇਹਨਾਂ ਨੇ 7 ਸਾਲ ਪਹਿਲਾਂ ਆਪਣੇ ਪਰਿਵਾਰ ਦੀ ਵੰਡ ਹੋ ਗਈ 10 ਕਿੱਲੇ ਪਹਿਲੀ 5 ਇਹਨਾਂ ਨੂੰ ਆ ਗਈ 5 ਦੂਜੇ ਪਾਸੇ ਇਹਨਾਂ ਨੂੰ ਕਨੈਕਸ਼ਨ ਉਦੋਂ ਨਹੀਂ ਮਿਲਿਆ ਪਾਣੀ ਦਾ ਔਰ 7 ਸਾਲ ਪਹਿਲਾਂ ਇਹਨਾਂ ਨੇ ਕਨੈਕਸ਼ਨ ਆਪਣਾ ਅਪਲਾਈ ਕੀਤਾ ਫੀਸ ਜਮ੍ਹਾਂ ਕਰਾਈ ਜਿਹੜਾ ਕਿ ਕਨੈਕਸ਼ਨ ਅੱਜ ਤੱਕ ਇਹਨਾਂ ਨੂੰ ਹਜੇ ਤੱਕ ਮਿਲਿਆ ਨਹੀਂ ਉਹਦਾ ਇਹ ਹੈ ਕਿ ਕਨੈਕਸ਼ਨ ਬੰਦ ਕਰ ਦਿੱਤੇ ਗਏ ਆ ਫੀਸ ਜਮ੍ਹਾਂ ਤੋਂ ਬਾਅਦ ਹੁਣ ਜਦੋਂ ਆ ਕੇ ਜਦੋਂ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਬਣੀ ਤੇ ਭਗਵੰਤ ਸਿੰਘ ਸਾਹਿਬ ਨੇ ਕਿਹਾ ਕਿ ਪਾਣੀ ਜਿਹੜਾ ਵੈ ਸੂਆਂ ਦਾ ਹਰ ਜਗ੍ਹਾ ਤੇ ਪਹੁੰਚਾ ਦੂੰਗਾ ਮੈਂ ਔਰ ਕਹਿ ਰਹੇ ਕਿ ਪਹੁੰਚਾ ਵੀ ਦਿੱਤਾ ਹੈ ਔਰ ਵਾਕੈਂਸ ਵੇ ਪੱਕੇ ਵੀ ਹੋਏ ਪਾਣੀ ਇਹਨਾਂ ਦੀ ਪੈਲੀ ਤੱਕ ਪਹੁੰਚ ਗਿਆ ਪੈਲੀ ਇਹਨਾਂ ਦੀ ਸੂਏ ਦੇ ਬਿਲਕੁਲ ਨਾਲ ਹੈ ਔਰ ਪਹਿਲਾਂ ਇਹਨਾਂ ਦੇ ਪੈਲੀ ਨੂੰ ਪਾਣੀ ਸੂਏ ਦਾ ਲੱਗਦਾ ਰਿਹਾ ਪਹਿਲਾਂ ਹੁਣ ਜਦੋਂ ਇਹਨਾਂ ਨੇ ਕੋਸ਼ਿਸ਼ ਕੀਤੀ ਆਸ ਪੱਜੀ ਕਿ ਸੂਏ ਦਾ ਪਾਣੀ ਲੱਗੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਉੱਥੇ ਆ ਕੇ ਪਟਵਾਰੀਆਂ ਨੇ ਬਕਾਇਦਾ ਨਕਸ਼ੇ ਲੈ ਕੇ ਉਥੇ ਖਾਲ ਪਾਤਾ ਔਰ ਖਾਲ ਅੱਜ ਪਿਆ ਤੇ ਅਗਲੇ ਦਿਨ ਖਾਲ ਉਹ ਢਾਟਾ ਪੈਲੀ ਵਾਲੇ ਨੇ ਕਿ ਮੇਰੀ ਇਹ ਜਿਹੜੀ ਹੈ ਸੜਕ ਬਣ ਗਈ ਹੈ ਸੂਏ ਦੇ ਨਾਲ ਤੇ ਸੜਕ ਦੇ ਵਿੱਚ ਜਗ੍ਹਾ ਆ ਗਈ ਮੇਰੀ ਪਹਿਲੀ ਜਗ੍ਹਾ ਦੀ ਇਹ ਦੁਬਾਰਾ ਫੇਰ ਗਏ ਐਸਡੀਓ ਸਾਹਿਬ ਕੋ ਵਾਟਰ ਰਿਸੋਰਸਸ ਵਾਲੇ ਐਸਡੀਓ ਕੋਰ ਅਰਦਾਸ ਕੋ ਉਹਨਾਂ ਨੇ ਕਿਹਾ ਕਿ ਤੁਸੀਂ ਇਦਾਂ ਕਰੋ ਕਿ ਇੱਕ ਐਪਲੀਕੇਸ਼ਨ ਦੋ ਅਹੀਂ ਤੁਹਾਨੂੰ ਆਰਜੀ ਮੋਗਾ ਲਾ ਦਿੰਦੇ ਆ 6-7 ਮਹੀਨੇ ਪਹਿਲਾਂ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਉਹ ਐਪਲੀਕੇਸ਼ਨ ਇਹਨਾਂ 11-12 2023 ਨੂੰ ਦਿੱਤੀ ਐਸਡੀਓ ਸਾਹਿਬ ਨੂੰ ਉਹ ਐਪਲੀਕੇਸ਼ਨ 6 ਮਹੀਨੇ ਚੱਲੀ 6 ਮਹੀਨੇ ਬਾਅਦ ਇਹਨਾਂ ਨੂੰ ਕਹਿ ਦਿੱਤਾ ਵੀ ਤੁਹਾਡੀ ਤੇ ਰਿਜੈਕਟ ਹੋ ਗਈ ਰਿਟਰਨ ਕੁਝ ਨਹੀਂ ਦਿੱਤਾ ਜਪਾਨੀ ਇਹ ਸਾਰੀਆਂ ਗੱਲਾਂ ਜਪਾਨੀ ਹੋਈਆਂ ਤੁਹਾਡੀ ਐਪਲੀਕੇਸ਼ਨ ਰਿਜੈਕਟ ਹੋ ਗਈ ਇਹਨਾਂ ਨੇ ਸਾਡੇ ਕੋ ਅਪਰੋਚ ਕੀਤੀ ਸਾਡੇ ਸਰਬਜੀਤ ਸਿੰਘ ਜੀ ਇਹਨਾਂ ਦੇ ਪਿੰਡ ਦੇ ਸਾਡੀ ਯੂਨੀਅਨ ਦੇ ਉਹਨਾਂ ਨੇ ਇਹਨਾਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਸਾਡੇ ਕੋ ਅਪਰੋਚ ਕੀਤੀ ਇੱਕ ਮਹੀਨਾ ਪਹਿਲਾਂ ਅਸੀਂ ਗਏ ਉੱਥੇ ਐਸਡੀਓ ਸਾਹਿਬ ਨੂੰ ਮਿਲੇ ਐਕਸੀਅਨ ਸਾਹਿਬ ਨੂੰ ਮਿਲੇ ਉਹਨਾਂ ਕਿਹਾ ਕਿ ਇਹ ਜੀ ਟੇਲ ਦੇ ਉੱਤੇ ਪੈਂਦੀ ਹੈ ਤੇ ਟੇਲ ਦੇ ਉੱਤੇ ਅਸੀਂ ਜਿਹੜਾ ਕਨੈਕਸ਼ਨ ਨਹੀਂ ਦੇ ਸਕਦੇ ਬਾਅਦ ਵਿੱਚ ਉਹਨਾਂ ਨੂੰ ਜਦੋਂ ਦੁਬਾਰਾ ਫੇਰ ਉਹਨਾਂ ਨਾਲ ਗੱਲ ਕੀਤੀ ਫੇਰ ਉਹਨਾਂ ਕਿਹਾ ਵੀ ਐਪਲੀਕੇਸ਼ਨ ਦੇ ਦਿਓ ਇਹਨਾਂ ਨੂੰ ਆਰਜੀ ਕਨੈਕਸ਼ਨ ਦੇ ਦੇਣੇ ਦੁਬਾਰਾ ਦੇ ਦਿਓ ਮਹੀਨਾ ਪਹਿਲਾਂ ਦੁਬਾਰਾ ਐਪਲੀਕੇਸ਼ਨ ਦਿੱਤੀ ਉਹ ਸਾਰੀ ਆ ਐਪਲੀਕੇਸ਼ਨ ਜਿਹੜੀ ਮਹੀਨਾ ਪਹਿਲਾਂ ਇਹਨਾਂ 24 6 2024 ਨੂੰ ਦਿੱਤੀ ਠੀਕ ਹੈ ਜੀ ਤੇ ਉਹ ਜਿਹੜੀ ਐਪਲੀਕੇਸ਼ਨ ਆ ਉਹਦੇ ਅਸੀਂ ਸਾਰਾ ਇਥੋਂ ਬਣਾ ਕੇ ਐਪੀ ਡਿਵੀਡ ਵਗੈਰਾ ਸਭ ਨੱਛੇ ਬਣਾ ਕੇ ਥੱਲੇੋਂ ਉੱਪਰ ਚੱਲ ਗਈ ਥੱਲੇ ਮਲੇ ਅਪਸਨਾ ਭੇਜਤੀ ਐਸਡੀਓ ਸਾਹਿਬ ਕੋ ਐਸਡੀਓ ਸਾਹਿਬ ਨੇ ਬਾਅਦ ਚ ਕਹਿੰਦੇ ਕਿ ਇਹ ਐਕਸੀਅਨ ਸਾਹਿਬ ਕੋ ਜਾਈ ਨਾ ਚਲੋ ਜਾਂਦੀ ਵੀ ਆ ਉੱਪਰ ਦਫਤਰ ਐਸਡੀਓ ਸਾਹਿਬ ਦਾ ਵਾ ਥੱਲੇ ਦਫਤਰ ਐਕਸੀਅਨ ਸਾਹਿਬ ਦਾ ਵਾ ਔਰ ਉਹ ਐਪਲੀਕੇਸ਼ਨ ਨੂੰ ਉੱਪਰੋਂ ਥੱਲੇ ਆਉਣ ਦੇ ਵਿੱਚ 10-15 ਦਿਨ ਲੱਗੇ ਜਿਹੜੀ ਕਿ ਆਨਲਾਈਨ ਵੀ ਜਾਂਦੀ ਹੈ ਔਰ ਦਫ਼ਤਰ ਵੀ ਉੱਪਰ ਥੱਲੇ ਆ 10-15 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਐਕਸੀਅਨ ਸਾਹਿਬ ਕੋ ਚਲੇਗੀ ਐਕਸੀਅਨ ਸਾਹਿਬ ਕੋ ਗਏ ਐਕਸੀਅਨ ਸਾਹਿਬ ਨੇ ਅਹੀਂ ਉਹਨਾਂ ਨੂੰ ਸਾਫ਼ ਕਿਹਾ ਕਿ ਜੇ ਤੁਸੀਂ ਨਹੀਂ ਦੇ ਸਕਦੇ ਕੋਈ ਰੂਲ ਹੈ ਤਾਂ ਵੀ ਨਹੀਂ ਦੇ ਸਕਦੇ ਪਾਣੀ ਵੈਸੇ ਤੇ ਕੋਈ ਰੂਲ ਨਹੀਂ ਕਿਉਂਕਿ ਜਿਹੜੀ ਪਹਿਲੀ ਨਾਲ ਨਹਿਰ ਲੱਗਦੀ ਹੈ ਸੂਏ ਦੇ ਉਹਨੂੰ ਪਾਣੀ ਦੇਣਾ ਚਾਹੀਦਾ ਨਹਿਰ ਦੇ ਨਾਲ ਜਿਹੜੀ ਲੱਗਦੀ ਹੈ ਔਰ ਪਹਿਲਾਂ ਲੱਗਦਾ ਵੀ ਰਿਆ ਪਾਣੀ ਉਹਨਾਂ ਨੇ ਕਿਹਾ ਨਹੀਂ ਜੀ ਇਹਨਾਂ ਨੂੰ ਪਾਣੀ ਮਿਲੇਗਾ ਸਪੈਸ਼ਲ ਕੇਸ ਆ ਇਹਨਾਂ ਦਾ ਉਪਰੋਂ ਐਸਸੀ ਸਾਹਿਬ ਤੋਂ ਸਾਨੂੰ ਆਇਆ ਵਾ ਫੋਨ ਕਿ ਇਹਨਾਂ ਦਾ ਸਪੈਸ਼ਲ ਕੇਸ ਬਣਾ ਕੇ ਭੇਜੋ ਤੇ ਮੈਂ ਉੱਪਰ ਭੇਜਤਾ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਿਨ ਲੱਗਣਗੇ ਉਹਨਾਂ ਕਹਿੰਿਆ ਕਿ ਘੱਟ ਤੋਂ ਘੱਟ ਹਫਤੇ ਦੇ ਵਿੱਚ ਤੁਹਾਡਾ ਜਿਹੜਾ ਨਾ ਐਪਲੀਕੇਸ਼ਨ ਹੋ ਜੇਗੀ ਪਾਸ ਤੇ ਤੁਹਾਡਾ ਮੋਗਾ ਲੱਗ ਜਾਏਗਾ ਇਹਨਾਂ ਨੇ ਝੋਨਾ ਲਾ ਲਿਆ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਵਿਸ਼ਵਾਸ ਮਿਲ ਗਿਆ ਝੋਨਾ ਦਾ ਇੱਕ ਸਾਹਿਬ ਦੋਨਾਂ ਇਹੀ ਕਹਿੰਦਾ ਵੀ ਤੁਸੀਂ ਲਾਓ ਜਦੋਂ ਉਹਨਾਂ ਕਹਿ ਦਿੱਤਾ ਵੀ ਮਿਲ ਗਈ ਹੈ ਪਰ ਪਹੁੰਚ ਗਈ ਹੈ ਤੇ ਇਹਨਾਂ ਚੋਨਾ ਲਾ ਲਿਆ ਜਨਰੇਟਰ ਦਾ ਪਾਣੀ ਲਾਇਆ ਤੇ ਹਫਤੇ ਹਫਤੇ ਮੈਂ ਉਹਨਾਂ ਨੂੰ ਟਾਈਮ ਦਿੱਤਾ ਅਠਵੇਂ ਦਿਨਾਂ ਹੀ ਫੋਨ ਕੀਤਾ ਉਹਨਾਂ ਫੋਨ ਨਹੀਂ ਚੁੱਕਿਆ ਦੋ ਤਿੰਨ ਵਾਰ ਮੈਂ ਫੋਨ ਕੀਤਾ ਨਹੀਂ ਚੁੱਕਿਆ ਮੈਸੇਜ ਆ ਗਿਆ ਕਿ ਤੁਸੀਂ ਮੈਸੇਜ ਕਰ ਦਿਓ ਸਾਰੀ ਗੱਲ ਲਿਖ ਕੇ ਮੈਸੇਜ ਮੈਂ ਕੀਤਾ ਕਿ ਉਹਨਾਂ ਚੋਨਾ ਲਾਇਆ ਵਾ ਆ ਗੱਲ ਉਹ ਪਾਣੀ ਲਾ ਰਹੇ ਨੇ ਜਨਰੇਟਰ ਦਾ ਉਹਨਾਂ ਕੋ ਨਹੀਂ ਲੱਗ ਰਿਹਾ ਤੇ ਤੁਸੀਂ ਉਹਨਾਂ ਨੂੰ ਮੋਗਾ ਪਲੀਜ਼ ਲਾ ਕੇ ਦਿਓ ਜੇ ਪਰ ਉਹਦਾ ਜਿਹੜਾ ਮੇਰਾ ਮੈਸੇਜ ਉਹਦਾ ਵੀ ਕੋਈ ਜਵਾਬ ਨਹੀਂ ਅਗਲੇ ਦਿਨ ਸਾਨੂੰ ਪਤਾ ਲੱਗਾ ਕਿ ਆਪਣੀ ਜਿਹੜਾ ਝੋਨਾ ਵਾਦਣ ਲੱਗੇ ਆ ਸਰਜੀਤ ਸਿੰਘ ਨੇ ਦੱਸਿਆ ਅਸੀਂ ਉੱਥੇ ਗਏ ਜੁਲੀਅਨ ਕੁਝ ਚੈਨਲ ਵਾਲੇ ਵੀ ਉੱਥੇ ਗਏ ਆਏ ਔਰ ਇਹਨਾਂ ਨੂੰ ਅਸੀਂ ਰੋਕਿਆ ਫਿਰ ਚੈਨਲ ਤੇ ਜਿਹੜੀ ਵਾਈਟ ਚੈਨਲ ਤੇ ਵੀ ਹੋਈ ਉੱਥੇ ਵੀ ਅਸੀਂ ਕਿਹਾ ਵੀ ਚਲੋ ਹਜੇ ਵੀ ਸਾਰਿਆਂ ਨੇ ਸਲਾਹ ਕੀਤੀ ਵੀ 7-8 ਦਿਨ ਹੋਰ ਦੋ ਸ਼ਾਇਦ ਇਹ ਗੱਲ ਸਾਡੇ ਨਾਲ ਕਰਨ 28 ਤਰੀਕ ਤੱਕ ਦਾ ਇਹਨਾਂ ਟਾਈਮ ਦਿੱਤਾ ਵੀ 28 ਤੱਕ ਤੁਸੀਂ ਕੁਝ ਨਾ ਕੁਝ ਇਹਨਾਂ ਦਾ ਕਰੋ ਪਰ ਉਹਦੇ ਵਿੱਚ ਵੀ ਸਾਡੇ ਨੂੰ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕੋਈ ਗੱਲ ਨਹੀਂ ਜੇ ਸੀਐਡੀ ਵਾਲੇ ਸਾਡੇ ਕੋਲ ਮੰਗ ਲੈਂਦੇ ਨੇ ਆਹ ਦੇ ਦੋ ਉੱਪਰ ਭੇਜ ਦਿੰਨੇ ਆ ਦੋ ਤਿੰਨ ਵਾਰੇ ਮੰਗ ਲੈਨੇ ਪਤਾ ਨਹੀਂ ਉੱਪਰ ਕਿੱਥੇ ਜਾਂਦੀ ਆ ਸਾਨੂੰ ਤੇ ਪਤਾ ਨਹੀਂ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਭਗਵੰਤ ਮਾਨ ਸਾਹਿਬ ਤੱਕ ਗੱਲ ਕਿਉਂ ਨਹੀਂ ਪਹੁੰਚ ਰਹੀ ਸਾਡੀ ਅਸੀਂ ਇਹ ਪਹੁੰਚਾਉਣਾ ਚਾਹੁੰਦੇ ਆ ਉੱਥੇ ਕਿੱਥੇ ਐਪਲੀਕੇਸ਼ਨ ਰਹਿ ਜਾਂਦੀ ਆ ਕਿੱਥੇ ਸਾਡੀ ਗੱਲ ਰਾਜ ਖਤਮ ਹੋ ਜਾਂਦੀ ਆ ਇਹ ਉਹੀ ਲੱਭ ਸਕਦੇ ਨੇ ਭਗਵੰਤਪਨ ਸਾਹਿਬ ਉਹਨਾਂ ਤੋਂ ਉੱਤੇ ਤੇ ਹੁਣ ਕੋਈ ਹੈ ਨਹੀਂ ਵੀ ਆਪਾਂ ਕਿਹਨੂੰ ਕਹੀਏ ਅਹੀਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਆਂ ਵੀ ਸਾਡੀ ਐਪਲੀਕੇਸ਼ਨ ਥੱਲੇੋਂ ਕਹਿੰਦੇ ਤੁਹਾਡੇ ਉੱਪਰ ਪਹੁੰਚ ਚੁੱਕੀ ਆ ਉੱਪਰ ਪਹੁੰਚੀ ਕਿਉਂ ਨਹੀਂ ਤੇ ਜੇ ਪਹੁੰਚੀ ਨਹੀਂ ਆ ਤੇ ਸਾਨੂੰ ਘਟੋ-ਘਟੇ ਜਵਾਬ ਮਿਲ ਜੇ ਕਿ ਨਹੀਂ ਮਿਲਣਾ ਜੇ ਨਹੀਂ ਮਿਲਣਾ ਵੀ ਜਵਾਬ ਮਿਲ ਜੇ ਤੇ ਬੰਦਾ ਉੱਪਰ ਚੱਲ ਜੇ ਇਹ ਐਸ ਡੀਓ ਐਕਸੀਐਨ ਕਾਦੇ ਲਈ ਆਪਾਂ ਰੱਖੇ ਨੇ ਇਹਨਾਂ ਦੀ ਪੋਸਟ ਕੀ ਆ ਇਹਨਾਂ ਦੀ ਪੋਸਟ ਇਹੀ ਆ ਨਾ ਥੱਲੇ ਕੋਈ ਅਫਸਰ ਨਹੀਂ ਕਰਦਾ ਤੇ ਲੋਕ ਇਹਨਾਂ ਕੋ ਜਾਣਦੇ ਨੇ ਪਰ ਇਹ ਥੱਲੇਲੇ ਅਫਸਰਾਂ ਨੇ ਕਰ ਦਿੱਤੀ ਆ ਪਰ ਉੱਪਰ ਜਾ ਕੇ ਨਾ ਮਿਸਗਾਈਡ ਕੀਤਾ ਇtanto ਵੱਡਾ ਜੇ ਮਿਸਗਾਈਡ ਕਰਦੇ ਆ ਐਸਟੀਓ ਐਕਸੀਨ ਲੋਕਾਂ ਨੂੰ ਤੇ ਇਹਨਾਂ ਦੀ ਪੋਸਟ ਦੀ ਕੋਈ ਲੋੜ ਨਹੀਂ ਕੋਈ ਲੋੜ ਨਹੀਂ ਸਾਡਿਆਂ ਟੈਕਸਾਂ ਚੋਂ ਇਹਨਾਂ ਨੂੰ ਤਨਖਾਹ ਜਾਂਦੀ ਆ ਤੇ ਅਸੀਂ ਇਹਨਾਂ ਨੂੰ ਤਨਖਾਹ ਵੀ ਦੇ ਰਹੇ ਆ ਤੇ ਸਾਡਾ ਕੋਈ ਕੰਮ ਵੀ ਨਹੀਂ ਹੋ ਰਿਹਾ ਪਾਣੀ ਜਿਹੜਾ ਵਾ ਪਾਣੀ ਕਿਉਂ ਤੇ ਪਾਣੀ ਦਾ ਜਿਹੜਾ ਸਿਸਟਮ ਬਣਿਆ ਸੀ ਪਹਿਲਾਂ ਇਹ ਸਿਸਟਮ ਬਣਿਆ ਸੀ ਕਿ ਕੋਈ ਆਪਸ ਵਿੱਚ ਲੜੇ ਨਾ ਸਾਰਿਆਂ ਨੂੰ ਪਾਣੀ ਸਹੀ ਤਰ੍ਹਾਂ ਮਿਲੇ ਇਸ ਕਰਕੇ ਇਹ ਸਾਰੇ ਇਹ ਸਾਰਾ ਇਹਦਾ ਮਹਿਕਮਾ ਤਿਆਰ ਹੋਇਆ ਪਰ ਹੁਣ ਮਹਿਕਮਾ ਇਹ ਹੋ ਗਿਆ ਮਹਿਕਮਾ ਸਮਝਦਾ ਪਾਣੀ ਸਾਡਾ ਦਾ ਲੋਕਾਂ ਦਾ ਨਹੀਂ ਆ ਅਹੀਂ ਜਿਹਨੂੰ ਦਈਏ ਦਿਲ ਕਰਦਾ ਦਈਏ ਜਿਹਨੂੰ ਦਿਲ ਕਰਦਾ ਨਾ ਦਈਏ ਸੇਮ ਹੀ ਬਿਜਲੀ ਦੇ ਕਨੈਕਸ਼ਨ ਦੀ ਗੱਲ ਹੈ ਕਿ ਜਿਹਨੂੰ ਦਿਲ ਕਰਦਾ ਦਈਏ ਜਿਹਨੂੰ ਨਾ ਦਈਏ ਉਹ ਕਰਪਸ਼ਨ ਦੇ ਵਿੱਚ ਸਾਰੀ ਗੱਲ ਪੈ ਗਈ ਆ ਹਾਂ ਜਿਹੜੀ ਕਿ ਗੱਲ ਚਾਹੀਦੀ ਹੀ ਕਿ ਇਹਨਾਂ ਨੂੰ ਸਹੀ ਤਰ੍ਹਾਂ ਨਾਲ ਵੰਡ ਕਰਨੀ ਚਾਹੀਦੀ ਆ ਪਾਣੀ ਦੇਖੋ ਜੇ ਪੰਜਾਬ 'ਚ ਹਾਲ ਹੈ ਹਰਿਆਣੇ 'ਚ ਵੀ ਇਹੋ ਹਾਲ ਆ ਰਾਜਸਥਾਨ ਪੂਰੇ ਭਾਰਤ 'ਚ ਮੈਂ ਗਰੰਟੀ ਨਾ ਕਹਿੰਨਾ ਕਿ ਲੱਖਾਂ ਲੋਕ ਹੋਣਗੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ ਔਰ ਉਹਨਾਂ ਦੇ ਪੈਲੀਆਂ ਤੱਕ ਘਰਾਂ ਤੱਕ ਪਾਣੀ ਵਗਣ ਡਿਆ ਵਾ ਅੱਗੇ ਜਾ ਕੇ ਖਰਾਬ ਹੁੰਦਾ ਵਾ ਪਰ ਉਹ ਪਾਣੀ ਉਹਨਾਂ ਨੂੰ ਨਹੀਂ ਮਿਲ ਰਿਹਾ ਔਰ ਉਹਨਾਂ ਨੂੰ ਨਾ ਮਿਲਣ ਦੇ ਬਾਵਜੂਦ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਿਹਰਾਨਾ ਪੰਜਾਬ ਇਹ ਸਾਰੇ ਲੜਪੈਣ ਮੈਂ ਅੱਜ ਅਪੀਲ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਇਨਸਾਫ ਚਾਹੁੰਦਾ ਸਾਰੇ ਕਿਸਾਨ ਯੂਨੀਅਨਾਂ ਨੂੰ ਕੁਝ ਕਿਸਾਨ ਯੂਨੀਅਨਾਂ ਸਾਡੇ ਨਾਲ ਇੱਥੇ ਆਈਆਂ ਨੇ ਇਹ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਹ ਵੀ ਸਾਡੇ ਨਾਲ ਨੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਾਲ ਜਿਨ੍ਹਾਂ ਨੂੰ ਮੈਂ ਫੋਨ ਕਰ ਸਕਿਆ ਉਹ ਅੱਜ ਆ ਗਏ ਨੇ ਬਾਕੀ ਕਹਿੰਦੇ ਅਸੀਂ ਤੁਹਾਡੇ ਨਾਲ ਨਾ ਫੋਨ ਤੇ ਗੱਲ ਹੋਈ ਆ ਇੱਕ ਤਰੀਕ ਨੂੰ ਆਪਾਂ ਧਰਨਾ ਲਾਵਾਂਗੇ ਸ਼ਨੀਵਾਰ ਨੂੰ ਐਕਸੀਅਨ ਤੇ ਐਸ ਡੀਓ ਦੇ ਦਫ਼ਤਰ ਗਰਦਾਸ ਔਰ ਸਵੇਰੇ 11 ਵਜੇ ਤੋਂ ਅਸੀਂ ਧਰਨਾ ਚਾਲੂ ਕਰ ਦਾਂਗੇ ਜੇ ਇਹਨਾਂ ਹੁਣ ਵੀ ਕੁਝ ਨਾ ਕੀਤਾ ਇੱਕ ਤਰੀਕ ਨੂੰ ਉੱਤੇ ਧਰਨਾ ਲਾਵਾਂਗੇ ਰਮਾਨ ਨਾ ਕੋਈ ਰਸਤਾ ਨਹੀਂ ਰੋਕਾਂਗੇ ਪਰ ਦਫ਼ਤਰ ਨੂੰ ਦਫ਼ਤਰ ਦੇ ਅੱਗੇ ਐਕਸੀਅਨ ਦੇ ਮੂਹਰੇ ਭਾਵਾਂਗੇ ਅੰਦਰ ਦਫ਼ਤਰ ਦੇ ਵਿੱਚ ਉਹਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਉੱਥੇ ਰੱਬ ਦਾ ਨਾਮ ਵੀ ਲਵਾਂਗੇ ਜੇ ਇਹ ਨਹੀਂ ਮੰਨਦੇ ਤੇ ਸ਼ਾਇਦ ਰੱਬ ਹੀ ਮੰਨ ਲੇ ਇਹਨਾਂ ਦੀ ਸ਼ਾਇਦ ਰੱਬ ਸੁਣ ਲੇ ਹੁਣ ਇਹਨਾਂ ਤੋਂ ਉੱਪਰ ਤੇ ਹੁਣ ਰੱਬ ਦੇ ਅੱਗੇ ਆਪਾਂ ਅਰਦਾਸ ਕਰ ਸਕਦੇ ਆਂ ਉੱਥੇ ਪਾਵਾਂਗੇ ਧਰਨਾ ਵੀ ਦਵਾਂਗੇ ਰੱਬ ਅੱਗੇ ਅਰਦਾਸ ਕਰਾਂਗੇ ਇਹਨਾਂ ਨੂੰ ਵੀ ਥੋੜੀ ਸ਼ਰਮ ਆਊਗੀ ਮੇਰੇ ਖਿਆਲ ਨਾਲ ਉੱਥੇ ਜਦੋਂ ਪਾਵਾਂਗੇ ਕਿ ਲੋਕ ਸੈਂਕੜੇ ਲੋਕ ਸਾਡੇ ਅੱਗੇ ਬੈਠੇ ਨੇ ਔਰ ਇਹ ਸਾਰੀਆਂ ਜਥੇਬੰਦੀਆਂ ਦਾ ਕਹਿਣਾ ਕਿ ਸਾਡੇ ਨਾਲ ਉੱਥੇ ਧਰਨੇ ਚਾਹਣਗੇ ਔਰ ਮੈਂ ਹਰ ਇਨਸਾਫ ਪਸੰਦ ਲੋਕ ਜਿਹੜੇ ਨੇ ਔਰ ਜਿਹੜੇ ਲੋਕ ਜਿਨ੍ਹਾਂ ਨੂੰ ਕਨੈਕਸ਼ਨ ਨਹੀਂ ਮਿਲ ਰਿਹਾ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ ਉਹਨਾਂ ਦਾ ਪਾਣੀ ਉੱਥੇ ਆ ਰਿਹਾ ਹੈ ਕਿ ਇਹਨੂੰ ਤੇਲ ਕਹਿ ਕੇ ਨਹੀਂ ਦੇ ਰਹੇ ਕਿ ਇਹਨੂੰ ਪੁੱਛ ਕਹਿ ਕੇ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇੱਕ ਤਰੀਕ ਸ਼ਨੀਵਾਰ ਗਰਦਾਸਪੁਰ ਐਸ ਡੀਓ ਐਕਸੀਨ ਵਾਟਰ ਰਿਸੋਰਸਸ ਉਹਦੇ ਦਫ਼ਤਰ ਦੇ ਬਾਹਰ 11 ਵਜੇ ਪਹੁੰਚੋ ਉੱਥੇ ਆਪਾਂ ਸਾਰੇ ਇਕੱਠੇ ਹੋ ਕੇ ਸ਼ਾਮ ਨੂੰ ਸਾਰੇ ਮੀਟਿੰਗ ਕਰਾਂਗੇ ਸਾਰਾ ਦਿਨ ਧਰਨਾ ਚਲਾ ਕੇ ਸ਼ਾਮ ਨੂੰ ਮੀਟਿੰਗ ਕਰਾਂਗੇ ਅੱਗੇ ਕੀ ਐਕਸ਼ਨ ਕਰਨਾ ਔਰ ਜੇ ਸਾਰੇ ਲੋਕ ਉੱਥੇ ਆਉਣਗੇ ਤੇ ਇਹ ਲੜਾਈ ਸਾਰਿਆਂ ਦੀ ਬਣਦੀ ਆ ਇਹ ਇੱਕ ਪਰਮਜੀਤ ਕੌਰ ਦੀ ਲੜਾਈ ਨਹੀਂ ਹੈ ਇਹ ਪੂਰੇ ਭਾਰਤ ਦੇ ਲੋਕਾਂ ਦੀ ਲੜਾਈ ਹੈ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਕੱਲੇ ਕਿਸਾਨ ਨਹੀਂ ਕਈਆਂ ਦੇ ਹੋਰ ਵੀ ਕਈਆਂ ਨਾਲ ਨਾਜਾਇਜ਼ ਹੋਏ ਆ ਜਿੰਨੇ ਵੀ ਲੋਕ ਜਿਹੜੇ ਇਨਸਾਫ ਚਾਹੁੰਦੇ ਨੇ ਉਹ ਮੇਰੀ ਰਿਕਵੈਸਟ ਹੈ ਕਿ ਉੱਥੇ ਇੱਕ ਤਰੀਕ ਹੋਰ ਐਕਸ਼ਨ ਦਫ਼ਤਰ ਪਹੁੰਚਣ ਤੇ ਉੱਥੇ ਇਹਨਾਂ ਨੂੰ ਵੀ ਇਨਸਾਫ ਦਿਵਾਉਣ ਇਨ ਇਨਾਂ ਨੂੰ ਇਨਸਾਫ ਦਿਵਾਉਣ ਦੀ ਨਾ ਸੋਚਣ ਅੱਜ ਇਨਾਂ ਨੂੰ ਹੀ ਆ ਕੱਲ ਮੇਰੇ ਨਾਲ ਹੋਏਗੀ ਪਰਸੋਂ ਇਨਾਂ ਨਾਲ ਹੋਏਗੀ ਹਾਂਜੀ ਲੱਗਦਾ ਏ ਕਿ ਧਰਨਾ ਲਾਉਣ ਦਾ ਪਾਣੀ ਨਹੀਂ ਦੇ ਬਿਲਕੁਲ ਪਾਣੀ ਜੇ ਧਰਨਾ ਲਾਉਣ ਦਾ ਨਾਮ ਮਿਲੇਗਾ ਇਸੇ ਕਰਕੇ ਅਪੀਲ ਕਰ ਰਹੇ ਹਾਂ ਸਾਰਿਆਂ ਨੂੰ ਵੀ ਸਾਰੇ ਉੱਥੇ ਆਓ ਵਿਚਾਰ ਕਰੀਏ ਪਾਣੀ ਤੇ ਆਪਾਂ ਲੈਣਾ ਹੀ ਲੈਣਾ ਪਾਣੀ ਫਿਰ ਸਾਡੇ ਕੋਲ ਲਾਸਟ ਹਥਿਆਰ ਜਿਹੜਾ ਰਹਿ ਜਾਂਦਾ ਹੈ ਕਿ ਪਾਣੀ ਅਹੀਂ ਖੁਦ ਉੱਥੇ ਸੂਆ ਵੱਡੀ ਤੇ ਪਾਣੀ ਲਈਏ ਜੇ ਇਹ ਆਪਾਂ ਨਹੀਂ ਕਰਦੇ ਤੇ ਕੋਈ ਹੋਰ ਰਸਤਾ ਸਾਨੂੰ ਕੋਈ ਸਰਕਾਰ ਦਾ ਕੋਈ ਅਫਸਰ ਦੱਸ ਦੇ ਭਗਵੰਤ ਮਾਨ ਸਾਹਿਬ ਨੂੰ ਪੁੱਛਦੇ ਆ ਵੀ ਤੁਸੀਂ ਕੋਈ ਰਸਤਾ ਦੱਸ ਦੋ ਕਿ ਕਿੱਦਾਂ ਇਹਨਾਂ ਲੋਕਾਂ ਨੂੰ ਪਾਣੀ ਦਵਾਇਆ ਜਾਵੇ ਇਹ ਤੁਹਾਡੇ ਆਪਣੇ ਲੋਕ ਨੇ ਪੰਜਾਬ ਦੇ ਲੋਕ ਨੇ ਭਾਰਤ ਦੇ ਲੋਕ ਆ ਜੇ ਇਹਨਾਂ ਨੂੰ ਪਾਣੀ ਨਾ ਮਿਲਿਆ ਤੇ ਫਿਰ ਇਹ ਕਿੱਥੇ ਜਾਣਗੇ ਇਹਨਾਂ ਨੂੰ ਤੁਸੀਂ ਕਿੱਥੇ ਕੱਢਣਾ ਦੱਸੋ ਪਾਣੀ ਤੇ ਨਿਤਿੰਤ ਸਿੰਘ ਆਪਾਂ ਲੈ ਕੇ ਰਵਾਂਗੇ ਭਾਵੇਂ ਸੂਆ ਵੱਢ ਕੇ ਲੈਣਾ ਪਏ ਪਰ ਪਹਿਲਾਂ ਅਸੀਂ ਜਿਹੜਾ ਪ੍ਰੋਸੀਜਰ ਸੰਵਿਧਾਨ ਦੇ ਹਿਸਾਬ ਨਾਲ ਬਿਲਕੁਲ ਸਹੀ ਚੱਲਦਾ ਜਿਹੜਾ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਤਰਨੇ ਲਾ ਲਾ ਖਰਾਬ ਕਰਦੇ ਜੇ ਰਸਤੇ ਰੋਗ ਦੇ ਰਸਤਾ ਵੀ ਰੋਕਾਂਗੇ ਪਰ ਨਾ ਉਹਦੇ ਅੱਗੇ ਲਾਵਾਂਗੇ ਉੱਪਰ ਤੱਕ ਗੱਲ ਪਚਾਵਾਂਗੇ ਜੇ ਉਹ ਸਾਡਾ ਲਾਸਟ ਤੇ ਆ ਕੇ ਪਾਣੀ ਤੇ ਅਸੀਂ ਲਾਵਾਂਗੇ ਕਿ ਜਿਤਨਾ ਮਰਜੀ ਲਾਵਾਂਗੇ ਪਰ ਉਹ ਲਾਸਟ ਦੀ ਗੱਲ ਹੈ ਉਸ ਤੋਂ ਬਾਅਦ ਕੀ ਅਸਰ ਹੋਇਆ ਤੇ ਹੁਣ ਕੀ ਕਰਨ ਜਾ ਰਹੇ ਹੋ ਹੋਰ ਕੀ ਕਰ ਜਾ ਰਹੇ ਆ ਆਡੀ ਸੁਣਾਈ ਨਹੀਂ ਹੋ ਰਹੀ ਕਿਤੇ ਵੀ ਅਸੀਂ ਦੁਬਾਰਾ ਅਪੀਲ ਕਰਨ ਡਏ ਆ ਕਿ ਸਾਨੂੰ ਪਾਣੀ ਮਿਲਣਾ ਚਾਹੀਦਾ ਜ਼ੱਤ ਸਾਲ ਹੋ ਗਏ ਸਾਨੂੰ ਪਾਣੀ ਨਹੀਂ ਮਿਲਿਆ ਸੂਏ ਦੀ ਮੋਗੀ ਦੀ ਮੰਗ ਕਰ ਰਹੇ ਆ ਪਹਿਣ ਮੈਨੂੰ ਕਿਸਾਨ ਵੀਰਾਂ ਨੇ ਸਾਥ ਦਿੱਤਾ ਤੇ ਫੇਰ ਦੁਬਾਰਾ ਅਪੀਲ ਕਰਨ ਡੇ ਆ ਤੇ ਸਾਈਂ ਪਹਿਲਾਂ ਵੀ ਕਰ ਚੁੱਕੇ ਆ ਬਹੁਤ ਥੱਕੇ ਖਾਦੇ ਆ ਮੇਰੀ ਸੁਣਾਈ ਨਹੀਂ ਹੋਈ ਅਹੀਂ ਇੱਕ ਤਰੀਕ ਨੂੰ ਦਿਨ ਵੀਰਵਾਰ ਨੂੰ ਵੀਰਾਂ ਦੇ ਨਾਲ ਦਰਨਾ ਲਾਵਾਂਗੇ ਦਫ਼ਤਰੇ ਐਸਡੀਓ ਦੀ ਕਿਉਂ ਉਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ ਹੈਗੀ ਕੀ ਕਰੀਏ ਕਿ ਉਸ ਆਨ ਤੋਂ ਪਹਿਲੇ ਨਾਲ ਆਸਾਨ ਜੂਜਾ ਤੁਹਾਡੇ ਨਾਲ ਖਲੋਦੀਆਂ ਕੋਈ ਆਸ ਬੱਜੀ ਕਿ ਪਾਣੀ ਮਿਲ ਸਕਦਾ ਆਸ ਤੇ ਬਣੀ ਆ ਵੀ ਚਲੋ ਸਰਕਾਰ ਹੋਣੇ ਕਿ ਕਨੈਕਸ਼ਨ ਤੇ ਨਹੀਂ ਦੇ ਰਹੇ ਆ ਨੂੰ ਇਹੋ ਆਸ ਆ ਕਿ ਸੁਵੇ ਦੀ ਮੋਗੀ ਮਿਲ ਜਾਊਗੀ ਕਿਉਂਕਿ ਆਸਾਨ ਰੱਬ ਜੀ ਖੁਸ਼ਹਾਲ ਸਾਥ ਦੇਂਦੇ ਆ ਜਿਹੜਾ ਮੀਂਹ ਪੈ ਜਾਂਦਾ ਉਹ ਤੇ ਮਾਲਕ ਦੀ ਕਿਰਪਾ ਵਾ ਨਾ ਫਿਰ ਮਾਲਕ ਸਾਥ ਦੇਂਦੇ ਆ ਤੇ ਸਾਡੀ ਮਾਣੀ ਮੋਟੀ ਫਸਲ ਹੋ ਜਾਂਦੀ ਹੈ ਨਹੀਂ ਤੇ ਨਹੀਂ ਹੁੰਦੀ ਨਹੀਂ ਤੇ ਜਨਰੇਟਰ ਚਲਾ ਕੇ 7 ਸਾਲ ਹੋ ਗਏ ਆਂ ਹੀ ਪਾਣੀ ਫਸਲ ਸਿਰਫ 2 ਕਿੱਲੇ ਹੀ ਬੀਜੀ ਤੇ ਬਾਕੀ ਤੇ ਰਹੀ ਜਾਂਦੀ ਹੈ ਅੱਛਾ ਉਦੋਂ ਤੁਸੀਂ ਟਰੈਕਟਰ ਲੈਂਦਾ ਜੀ ਤੁਸੀਂ ਆਪਣੇ ਫਸਲ ਬਾਹਰ ਲੱਗੇ ਪਰ ਉਸ ਤੋਂ ਬਾਅਦ ਕੀ ਪੁਜੀਸ਼ਨ ਨਹੀਂ ਕੋਈ ਕੋਈ ਮੈਸੇਜ ਨਹੀਂ ਆਇਆ ਸਰਕਾਰ ਵੱਲੋਂ ਕਿਸ ਵੀ ਅਫਸਰ ਵੱਲੋਂ ਹਾਨੂੰ ਕੋਈ ਮੈਸੇਜ ਹੀ ਨਹੀਂ ਆਇਆ ਗਲਾਸੇ ਦੇ ਬੜੇ ਦਿੱਤੇਗੇ ਗਲਾਸੇ ਦਿੱਤੇ ਜਾਂਦੇ ਆ ਨਾ ਐਦਾਂ ਹੀ ਹੌਸਲਾ ਦੇ ਕੇ ਤੋਰ ਦਿੰਦੇ ਪਰ ਸਾਡਾ ਫੇਰ ਹੌਸਲਾ ਟੁੱਟ ਜਾਂਦਾ ਵਾ ਕਿ ਸਾਨੂੰ ਕਿਤੇ ਉਹ ਮੈਸੇਜ ਨਹੀਂ ਆਇਆ ਕੋਈ ਵੀ ਨੀਰ ਨਹੀਂ ਸਰਕਾਰ ਵੱਲ ਦੀ ਫੇਰ ਨਹੀਂ ਸਰਕਾਰ ਨੇ ਸੋਣੀ ਹੀ ਹੁਣ ਸਾਡੀ ਆਖਰੀ ਪੀੜ ਤੇ ਸਰਕਾਰ ਦਾ ਕੀ ਨਾ ਮੇਰੇ ਤੋਂ ਬਾਅਦ ਵੀ ਤੁਹਾਡੀ ਰੇਜ਼ ਹੋਊਗੀ ਨਹੀਂ ਸੁਣੀ ਤੁਸੀਂ ਲੱਗਦਾ ਕੀ ਸਰਕਾਰ ਦਾ ਅਗਲਾ ਮੁੱਦਾ ਤੇ ਫੇਰ ਆਣਾ ਇਹੋ ਹੀ ਆ ਕਿ ਉਥੇ ਫੇਰ ਐਸਡੀਓ ਦੇ ਆਪਾਂ ਗਰਦਾਸਪੁਰ ਜ਼ਿਲ੍ਹੇ ਚ ਦਵਾਂਗੇ ਤੇ ਨਾ ਲਾਵਾਂਗੇ ਹੁਣ ਤੱਕ ਇਹਨਾਂ ਨੂੰ ਨੁਕਸਾਨ ਹੋਇਆ ਨਕਸਾਨ ਭਾਜੀ 7 ਸਾਲ ਹੋ ਗਏ ਸਾਡਾ ਨੁਕਸਾਨ ਹੀ ਹੋਣ ਲਿਆ ਵਾ 5 ਕਿੱਲੇ ਜ਼ਮੀਨ ਆ ਸਾਡੀ 5 ਕਿੱਲੇ ਆ ਜਨੇਟਰ ਨਾਲ ਫਸਲ ਨਹੀਂ ਵਾਈ ਜਾਂਦੀ ਤਿੰਨ ਬੱਚੇ ਆ ਦੋ ਬੇਟੀਆਂ ਆ ਇੱਕ ਪੁੱਤਰ ਆ ਉਹ ਵੀ ਛੋਟੇ ਆ